ਇਹ 350 ਸਾਲਾ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ, ਭਾਈ ਸਤੀ ਦਾਸ, ਭਾਈ ਮਤੀ ਦਾਸ, ਭਾਈ ਦਿਆਲਾ ਜੀ ਦੀ, ਇਹ ਮੈਸੇਜ ਅਸੀਂ ਸਾਂਝੀਵਾਲਤਾ ਦੇ ਰਹੇ ਹਾਂ। ਅੱਜ ਮੰਦਰ ਕਮੇਟੀਆਂ ਨੇ ਜੋ ਸਵਾਗਤ ਕੀਤੇ ਨੇ, ਮੈਂ ਸਮਝਦਾ ਤਿਲਕ ਜਨੇਊ ਧਾਰਨ ਨਹੀਂ ਕੀਤਾ ਸੀ, ਲੇਕਿਨ ਗੁਰੂ ਸਾਹਿਬ ਨੇ ਸ਼ਹਾਦਤ ਦਿੱਤੀ ਹੈ। ਔਰ ਅੱਜ ਵੀ ਧਰਮ ਪਰਿਵਰਤਨ ਹੋ ਰਹੇ ਨੇ, ਜ਼ਬਰਨ ਵੀ, ਲਵ ਜਿਹਾਦ ਵੀ, ਔਰ ਈਸਾਈ ਧਰਮ ਦੇ ਪਾਦਰੀ ਕਿੱਦਾਂ ਕਰਦੇ ਪਏ ਨੇ, ਅਸੀਂ ਉਹਦੇ ਖਿਲਾਫ ਹਾਂ। ਇਹ ਯਾਤਰਾ ਐਨਵਾਇਰਮੈਂਟ ਦਾ ਮੈਸੇਜ ਦੇ ਰਹੀ ਹੈ, ਇਹ ਯਾਤਰਾ ਹੈਲਥ ਦਾ ਮੈਸੇਜ ਦੇ ਰਹੀ ਹੈ, ਇਹ ਯਾਤਰਾ ਧਰਮ ਦਾ ਮੈਸੇਜ ਦੇ ਰਹੀ ਹੈ। ਮੈਂ ਸਮਝਦਾ ਅਸੀਂ 5 ਦਿਨਾਂ ਦੀ 500 ਕਿਲੋਮੀਟਰ ਦੀ ਯਾਤਰਾ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਸ਼ਹੀਦੀ ਸਥਾਨ ਸੀਸਗੰਜ ਸਾਹਿਬ ਤੋਂ ਉਹਨਾਂ ਦੇ ਜਨਮ ਸਥਾਨ ਅੰਮ੍ਰਿਤਸਰ ਗੁਰੂ ਕੇ ਮਹਿਲ ਤੱਕ ਜਾ ਰਹੇ ਹਾਂ ਔਰ ਅਸੀਂ ਬੜੇ ਸੁਨੇਹੇ ਇਹਦੇ ਧਾਰਮਿਕ ਵੀ ਨੇ, ਸਮਾਜਿਕ ਵੀ ਨੇ।
ਠੀਕ ਹੈ ਜੀ, ਜਿਵੇਂ ਪਾਕਿਸਤਾਨ ਦੇ ਵਿੱਚ ਇੱਕ ਜਥੇ ਨਾਲ
ਮੈਂ ਸਮਝਦਾ ਉਹ ਕੁੜੀ ਨੇ ਜਿਹੜੀ ਨੇ ਧਰਮ ਪਰਿਵਰਤਨ ਕੀਤਾ, ਯਾਤਰਾ ਉਸੇ ਵਾਸਤੇ ਹੈ ਕਿ ਬੱਚੇ ਜਿਹੜੇ ਸਾਡੇ ਨੇ, ਉਹ ਸਾਡੇ ਬੱਚੇ ਜਿਹੜੇ ਨੇ, ਉਹ ਧਰਮ ਨਾਲ ਜੁੜਨ, ਆਪਣੇ ਧਰਮ ਦੇ ਪੱਕੇ ਹੋਣ। ਹਿੰਦੂ ਪੱਕਾ ਹਿੰਦੂ ਹੋਵੇ, ਮੁਸਲਮਾਨ ਪੱਕਾ ਮੁਸਲਮਾਨ ਹੋਵੇ, ਸਿੱਖ ਪੱਕਾ ਸਿੱਖ ਹੋਵੇ, ਲੇਕਿਨ ਇੱਕ ਗੱਲ ਇਹ ਸਮਝ ਲਓ, ਰੱਬ ਇੱਕੋ ਹੀ ਹੈ। ਉਹ ਮੁਸਲਮਾਨ ਦਾ, ਸਿੱਖ ਦਾ, ਹਿੰਦੂ ਦਾ, ਈਸਾਈ ਦਾ ਇੱਕੋ ਹੈ। ਚਲੋ ਜੀ।
ਸਰ, ਅੱਜ
350 ਸਾਲਾ ਸੀਸ ਦਿਆ ਪਰ ਸਿਰ ਨਾ ਦੀਆ। ਇਹ ਯਾਤਰਾ ਅਸੀਂ ਸ਼ਹੀਦੀ ਸਥਾਨ ਗੁਰੂ ਤੇਗ ਬਹਾਦਰ ਪਾਤਸ਼ਾਹ, ਭਾਈ ਮਤੀ ਦਾਸ, ਭਾਈ ਸਤੀ ਦਾਸ ਜੀ ਦੇ ਸਥਾਨ ਤੋਂ ਲੈ ਕੇ ਚੱਲੇ ਆ, ਭਾਈ ਦਿਆਲਾ ਜੀ ਦੇ, ਔਰ ਨਤਮਸਤਕ ਹੋਣ ਚੱਲੇ ਆ ਅਸੀਂ ਗੁਰੂ ਕੇ ਮਹਿਲ, ਜਿੱਥੇ ਗੁਰੂ ਪਾਤਸ਼ਾਹ ਦਾ ਜਨਮ ਹੋਇਆ ਸੀਗਾ। ਮੈਂ ਸਮਝਦਾ ਇਹਦੇ 'ਚ ਬੜੇ ਮੈਸੇਜ ਦਿੰਦੇ ਜਾ ਰਹੇ ਹਾਂ ਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹਾਦਤ ਨੇ ਨੀਂਹ ਰੱਖੀ ਸੀ ਧਾਰਮਿਕ ਆਜ਼ਾਦੀ ਦੀ, ਹਿਊਮਨ ਰਾਈਟਸ the, freedom of speech ਦੀ। ਪੰਡਤ ਕਿਰਪਾ ਰਾਮ ਦਾ ਡੈਲੀਗੇਸ਼ਨ ਕਸ਼ਮੀਰ ਤੋਂ ਆਇਆ ਸੀਗਾ, ਮਨ੍ਹਾ ਕੀਤਾ ਜਾ ਸਕਦਾ ਸੀਗਾ, ਕੀ ਲੋੜ ਸੀਗੀ ਗੁਰੂ ਸਾਹਿਬ ਨੂੰ ਉਹਨਾਂ ਵਾਸਤੇ ਖਲੋਣ ਦੀ? ਲੇਕਿਨ ਗੁਰੂ ਨਾਨਕ ਦੇ ਘਰ ਦਾ ਅਸੂਲ ਹੈ, ਕੋਈ ਆਵੇ ਉਹ ਖਾਲੀ ਨਹੀਂ ਜਾਏਗਾ। ਉਸ ਤੋਂ ਇਲਾਵਾ ਗੁਰੂ ਸਾਹਿਬ ਨੂੰ ਇਹ ਵੀ ਪਤਾ ਸੀ ਕਿ ਜੇ ਮੈਂ ਇੱਥੇ ਜਾ ਕੇ ਇਹਨਾਂ ਦੇ ਵਾਸਤੇ ਖਲੋਇਆ ਤੇ ਕਿੰਨੇ ਸਿੱਖਾਂ ਦੀ ਕੁਰਬਾਨੀ ਹੋਊਗੀ, ਸਰਬੰਸ ਵਾਰਨਾ ਪਏਗਾ, ਉਹਨਾਂ ਦੇ ਪੋਤਿਆਂ ਤੱਕ ਨੂੰ ਸ਼ਹਾਦਤਾਂ ਪਾਣੀਆਂ ਪੈਣਗੀਆਂ, ਆਰੇ ਚੱਲਣਗੇ, ਚੱਕੜੀਆਂ ਚੱਲਣਗੀਆਂ, ਖੋਪੜੀਆਂ ਉਤਰਨਗੀਆਂ। ਲੇਕਿਨ ਉਹਨਾਂ ਦਾ ਇੱਕੋ ਅਸੂਲ ਸੀਗਾ ਕਿ ਜ਼ਬਰਨ ਧਰਮ ਪਰਿਵਰਤਨ ਨਹੀਂ ਹੋਏਗਾ, ਨਾ ਲਾਲਚ ਅਧੀਨ ਹੋਏਗਾ, ਜਿਵੇਂ ਅੱਜ ਮਾਝੇ ਦੇ ਵਿੱਚ ਤੁਸੀਂ ਦੇਖਦੇ ਹੋ। ਮੈਂ ਸਮਝਦਾ ਹਰ ਕਿਸਮ ਦਾ ਜਿਹੜਾ ਧਰਮ ਪਰਿਵਰਤਨ ਹੈ, ਉਹ ਗਲਤ ਹੈ। ਔਰ ਅਸੀਂ 5 ਦਿਨ ਦੀ ਯਾਤਰਾ, 6 ਦਿਨ ਦੀ, 500 ਕਿਲੋਮੀਟਰ ਰੋਜ਼ ਕਰ ਰਹੇ ਹਾਂ ਅਸੀਂ। ਔਰ ਜਿਹੋ ਜਿਹਾ ਹੁੰਗਾਰਾ ਮਿਲ ਰਿਹਾ, ਅੱਜ ਸਾਨੂੰ ਕ੍ਰਿਸ਼ਨਾ ਮੰਦਿਰ ਵਾਲਿਆਂ ਨੇ ਵੀ ਸਵਾਗਤ ਹੈ, ਗੁਰੂ ਘਰਾਂ ਨੇ ਤੇ ਕਰਨਾ ਹੈ। ਅੱਜ ਸਾਨੂੰ ਸਵਾਗਤ ਕੀਤਾ ਦੁਰਗਾ ਮੰਦਰ ਹੈ, ਦੁਰਗਾ ਮਾਤਾ ਮੰਦਿਰ ਤੋਂ ਸ਼ੁਰੂਆਤ ਹੋਈ, ਕ੍ਰਿਸ਼ਨਾ ਮੰਦਿਰ। ਮੈਂ ਸਮਝਦਾ ਸਟੱਡੀ ਸਰਕਲ ਹੋ ਗਏ, ਗੁਰੂ ਘਰ ਹੋ ਗਏ। ਦੇਖੋ, ਮੈਂ ਸਮਝਦਾ ਕਿ ਅੱਜ ਰਿਅਲਾਈਜ਼ ਕਰਾ ਰਹੇ ਹਾਂ ਹਿੰਦੁਸਤਾਨ ਨੂੰ ਅਸੀਂ ਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਸ਼ਹਾਦਤ ਕਾਹਦੇ ਵਾਸਤੇ ਦਿੱਤੀ ਸੀ। ਔਰ ਇਹ ਭਾਈਚਾਰਾ ਆਪਸ ਦੇ ਵਿੱਚ ਇਹ ਮਜ਼ਬੂਤ ਹੋਵੇ, ਤਾਂਹੀਓ ਹਿੰਦੁਸਤਾਨ ਮਜ਼ਬੂਤ ਹੁੰਦਾ ਹੈ। ਅਸੀਂ ਉਹ ਸੁਨੇਹਾ ਦਿੰਦੇ ਜਾ ਰਹੇ ਹਾਂ। ਅਸੀਂ ਨਸ਼ਿਆਂ ਦੇ ਖਿਲਾਫ, ਅਸੀਂ ਸਿਹਤ ਵਾਸਤੇ, ਅਸੀਂ ਦਸਤਾਰ ਦੀ ਅਹਿਮੀਅਤ ਵਾਸਤੇ ਕਿ ਸਿਰ ਕਟਵਾ ਲੈਣਾ ਚਾਹੀਦਾ, ਦਸਤਾਰ ਨੂੰ ਨਹੀਂ ਉਤਰਵਾਉਣਾ ਚਾਹੀਦਾ। ਮੈਂ ਸਮਝਦਾ ਉਹ ਸੁਨੇਹੇ ਦਿੰਦੇ ਜਾ ਰਹੇ ਨੇ। ਵਾਤਾਵਰਣ ਦੀ ਗੱਲ ਕਰਦੇ ਜਾ ਰਹੇ ਹਾਂ, ਸਾਈਕਲ ਚਲਾ ਰਹੇ ਹਾਂ। ਮੇਰੇ 'ਚ ਤੇ ਹਿੰਮਤ ਨਹੀਂ, ਜਿੰਨੀ ਮੇਰੀ ਉਮਰ ਹੈ, ਜਿੰਨਾ ਮੇਰਾ ਵਜ਼ਨ ਹੈ, ਲੇਕਿਨ ਇਹ ਗੁਰੂ ਤੇਗ ਬਹਾਦਰ ਦੀ ਕਿਰਪਾ ਹੋ ਰਹੀ ਹੈ। ਇਹ ਸੰਗਤਾਂ ਦਾ ਪਿਆਰ ਹੈ, ਸੰਗਤਾਂ ਦਾ ਪਿਆਰ ਹੈ ਜਿਹੜਾ ਸਾਨੂੰ ਇੱਥੇ ਤੱਕ ਲੈ ਆਇਆ। ਹੁਣ ਤੇ ਸਾਡੇ ਪੜਾਅ ਛੋਟੇ, ਅਸੀਂ 100, 125, 135 ਕਿਲੋਮੀਟਰ ਚਲਾ ਲਿਆ। ਹੁਣ ਤੇ ਸਾਡੇ 80 ਕਿਲੋਮੀਟਰ ਦੇ ਤੇ 70 ਕਿਲੋਮੀਟਰ ਦੇ ਦੋ ਪੜਾਅ ਨੇ, ਉਹ ਵੀ ਹੋ ਜਾਣ।
ਸਰ, ਕਿੱਥੋਂ ਤੋਂ ਯਾਤਰਾ ਸ਼ੁਰੂ ਕੀਤੀ, ਕਿੱਥੋਂ ਤੱਕ?
ਸ਼ਹੀਦੀ ਸਥਾਨ ਸੀਸਗੰਜ ਸਾਹਿਬ ਚਾਂਦਨੀ ਚੌਂਕ ਤੋਂ ਸ਼ੁਰੂ ਕੀਤੀ 15 ਤਰੀਕ ਨੂੰ, 20 ਤਰੀਕ ਨੂੰ ਗੁਰੂ ਕੇ ਮਹਿਲ ਅੰਮ੍ਰਿਤਸਰ ਜਨਮ ਸਥਾਨ ਤੇ ਖਤਮ।
ਅੱਛਾ ਸਰ, ਧਰਮ ਪਰਿਵਰਤਨ ਦਾ ਜ਼ਿਕਰ ਕੀਤਾ ਤੁਸੀਂ ਕਿ ਉਹ ਲਗਾਤਾਰ ਹੋ ਰਿਹਾ, ਉਹਨੂੰ ਲੈ ਕੇ ਵੀ ਅਵੇਅਰਨੈਸ ਜਿਹੜੀ ਹੈ ਚਲਾਈ ਜਾ ਰਹੀ ਹੈ।
ਦੇਖੋ, ਤੁਸੀਂ ਸਵਾਲ ਕੀਤਾ ਸੀ ਅੱਗੇ ਕਿ ਕੁੜੀ ਨੇ ਧਰਮ ਪਰਿਵਰਤਨ ਕੀਤਾ ਜਾ ਕੇ ਪਾਕਿਸਤਾਨ। ਸਾਡਾ ਪਰਪਸ ਹੀ ਇਹੀ ਹੈ ਕਿ ਤੁਸੀਂ ਜੇ ਆਪਣੇ ਧਰਮ ਦੇ ਪੱਕੇ ਨਹੀਂ, ਆਪਣੀ ਮਾਂ ਬੋਲੀ ਦੇ ਪੱਕੇ ਨਹੀਂ, ਜਿਹੜਾ ਬੰਗਾਲੀ ਬੋਲਦਾ, ਪੰਜਾਬੀ ਬੋਲਦਾ, ਉਰਦੂ ਬੋਲਦਾ, ਉਹ ਆਪਣੀ ਮਾਂ ਬੋਲੀ ਦਾ ਸਕਾ ਹੋਵੇ। ਜੇ ਉਹ ਆਪਣੀ ਮਾਂ ਦਾ ਸਕਾ ਨਹੀਂ, ਉਹ ਕਿਹਦਾ ਸਕਾ ਹੋਏਗਾ? ਮੈਂ ਸਮਝਦਾ ਗੁਰੂਆਂ ਨੇ ਸਾਨੂੰ ਇਹ ਸੀਖ ਦਿੱਤੀ ਹੈ। ਅਸੀਂ ਬੱਚਿਆਂ ਦੇ ਵਿੱਚ ਉਹ ਵੈਲਿਊਜ਼ ਜਗਾਉਣਾ ਚਾਹ ਰਹੇ ਹਾਂ। ਜੀਟੀ ਰੋਡ ਦੇ ਉੱਤੇ ਨਿੱਕੇ ਨਿੱਕੇ ਬੱਚੇ ਸਾਡੀ ਵੇਟ ਕਰ ਰਹੇ ਨੇ ਨਿਸ਼ਾਨ ਸਾਹਿਬ ਲੈ ਕੇ। ਮੈਨੂੰ ਲੱਗਦਾ ਹੈ ਜਿਵੇਂ ਅੱਜ ਹਿੰਦੂ ਵੀਰਾਂ ਨੇ ਸਵਾਗਤ ਕੀਤਾ, ਛੋਟੇ ਛੋਟੇ ਬੱਚਿਆਂ ਨੇ, ਉਹ ਬੱਚੇ ਜਿਨ੍ਹਾਂ ਦੇ ਮੂੰਹ ਤੇ ਦਾੜ੍ਹੀਆਂ ਨਹੀਂ ਆਈ, ਉਹ ਵੀ ਸਾਡੇ ਵੇਟ ਕਰ ਰਹੇ। ਅਸੀਂ ਅੱਧੀ ਅੱਧੀ ਰਾਤ ਪਹੁੰਚ ਰਹੇ ਹਾਂ, 6-6 ਘੰਟੇ ਲੇਟ। ਮੈਂ ਸਮਝਦਾ ਅਸੀਂ ਮੈਸੇਜ ਦੇਣ ਦੇ ਵਿੱਚ ਕਾਮਯਾਬ ਹੋਏ ਹਾਂ।